ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਸ਼ਰਾਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਹੋਣਾ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਆਹ ਦੋ ਜਰਸੀ ਗਾਵਾਂ ਤੁਹਾਨੂੰ ਦਿਖਾਉਣੀਆਂ। ਹੁਣ ਇਹ ਆਈਆਂ ਵਾ ਹਲੇ ਤੇ ਬਾਕੀ ਦੋਵੇਂ ਗੱਭਣਾਂ ਵਾ ਤੇ ਆਪਣੇ ਇੱਥੇ ਆ ਕੇ ਪਾਸ ਕਰਕੇ, ਵੇਖ ਚਾਖ ਕੇ, ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਤਸੱਲੀ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਮਿਹਰਾਂ ਬਾਬੇ ਨਾਨਕ ਦੀਆਂ।
ਚਲੋ ਮਿਹਰਾਂ ਹੀ ਚਾਹੀਦੀਆਂ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ ਆਫ ਸਰਦਾਰ ਬਲਦੇਵ ਸਿੰਘ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
7710382375।
ਠੀਕ ਆ।
ਹਾਂਜੀ।
ਤੇ ਅੱਜ ਹੈਗੀਆਂ ਵਾ?
ਦੋਵੇਂ ਹੀ ਜੇ ਵੀਰ ਜੀ ਵਹਿੜਾਂ ਦੋਵੇਂ ਹੀ।
ਤੇ ਅਜੇ ਹੁਣੇ ਹੀ ਆਈਆਂ ਜੇ ਫਿਰ?
ਆਹ ਤੁਹਾਡੇ ਸਾਹਮਣੇ ਲਾਈਆਂ ਨੇ, ਵੇਖ ਲਓ, ਤੁਹਾਨੂੰ ਸਗੋਂ 10-15 ਮਿੰਟ ਬਹਿਣਾ ਪਿਆ ਅੱਜ।
ਅਜੇ ਹੁਣੇ ਮਤਲਬ ਅਜੇ ਲੱਥੀਆਂ ਆਈਆਂ ਤੇ ਉਸੇ ਵੇਲੇ ਜਿਹੜੀ ਵੀਡੀਓ ਬਣਨੀ ਸ਼ੁਰੂ ਹੋ ਗਈ ਹੈ।
ਲੱਥੀਆਂ ਨੇ। ਹਾਂਜੀ ਹਾਂਜੀ, ਕੋਈ ਰੱਸਾ ਨਹੀਂ ਜੇ ਪਾਇਆ ਉਹਨਾਂ ਨੂੰ, ਉਦਾਂ ਹੀ ਆ।
ਤੇ ਉਦਣ ਵਾਲੇ ਉਤਰ ਵੇਖ ਗਿਆ ਮਾਲ?
ਉਹ ਤੇ ਉਦਣ ਅੱਧੇ ਕੁ ਘੰਟੇ 'ਚ ਹੀ ਵਿਕ ਗਿਆ, ਅਜੇ ਮੱਝ ਦੇ ਫੋਨ ਆਈ ਜਾਂਦੇ ਆ।
ਮੱਝ ਦੇ ਕਿੰਨੇ ਕੁ ਫੋਨ ਆਏ ਫਿਰ ਉਦਣ?
ਅਜੇ ਵੀ ਆਈ ਜਾਂਦੇ ਜੀ।
ਠੀਕ ਆ। ਤੇ ਉਹ ਅੱਜ ਵੀ ਫਿਰ ਉਦਣ ਵਾਂਗੂ ਰੇਟ ਜਾਇਜ਼ ਹੀ ਪਾ ਦਈਏ?
ਹਾਂਜੀ ਹਾਂਜੀ। ਨਿੱਕੇ ਨਿੱਕੇ ਵੀਰ ਜੀ, ਆਪ ਹੀ ਦਿਹਾੜੀ ਲੱਗ ਗਈ ਤੇ ਗਾਂਹ ਜਾਣ ਤੇ ਦਿਹਾੜੀ ਵਾਲਾ ਹੁਣੇ ਫੇਰ ਹੁਣੇ ਤੁਰ ਪੈਣਗੇ।
ਠੀਕ ਆ। ਇਹ ਆ ਵੀ ਹੁਣੇ ਆਈਆਂ ਵਾ ਤੇ ਫੇਰ ਹੁਣੇ ਚੱਲ ਜਾਣਾ। ਇਹ ਆ ਵੀ ਆਈ ਚਲਾਈ ਚਲੋ ਹੋਈ ਜਾਵੇ, ਸਾਰੇ ਥੋੜੀ ਥੋੜੀ ਕਮਾਈ ਰੱਖ ਕੇ ਤੇ ਇੱਕ ਦੂਜੇ ਦਾ ਸੋਚ ਕੇ ਤੇ ਚਲੋ ਕੰਮ ਕਰੀ ਜਾਣ ਤੇ ਸਾਰੇ ਸੌਖੇ ਰਹਿਣ।
ਬਸ ਬਸ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਆ ਜੀ। ਹਾਂਜੀ ਹਾਂਜੀ ਵੀਰ ਜੀ।
ਤੇ ਗੁਰਸੇਵਕ ਵੀਰ ਜੀ ਵੀ ਆਏ ਫਿਰ ਆਪਣੇ।
ਇਹ ਵੀਰ ਜੀ ਵੀ ਆਏ ਆ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਚਾਲ ਜੇ?
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਮਹਾਰਾਜ ਦੀ।
ਗਾਵਾਂ ਦੇ ਨਾਲ ਹੀ ਆਏ ਜ਼ਿਆਦਾ ਤੁਸੀਂ ਗਾਵਾਂ ਲੈ ਕੇ ਹੀ ਆਏ ਜੀ।
ਹਾਂਜੀ ਹਾਂਜੀ, ਉਦਾਂ ਹੀ ਵੀਰ ਜੀ, ਜਿਹੜੀ ਆਪਾਂ ਬੂਰੀ ਮੱਝ ਪਾਈ ਸੀ ਨਾ, ਇੱਥੇ ਵੀਰ ਹੁਣ 10,000 ਰੁਪਏ ਨਫਾ ਮਿਲਦਾ ਸੀ।
ਹਾਂਜੀ। ਅੱਛਾ।
ਉਹ ਆਂਦੇ ਨਹੀਂ, ਆਂਦਾ ਬਰੀਡ ਤੇ ਕੰਮ ਕਰਨਾ ਏ, ਕੱਟੀ ਕਰਕੇ ਮੱਝ ਗਈ ਜੇ।
ਕੱਟੀ ਕਰਕੇ ਨਾ ਪੈ
ਕੱਟੀ ਕਰਕੇ ਮੱਝ ਵਿਕੀ ਹੈ ਨਾ ਹੁਣ।
ਹਾਂਜੀ, ਆਂਦੇ ਹਨ ਭਾਵੇਂ 20,000 ਤੋਂ ਵੱਧ ਦੇ ਆਪਾਂ ਨਹੀਂ ਦੇਣੀ ਕਿਸੇ ਨੂੰ ਵੀ।
ਅੱਛਾ।
ਮਹਾਰਾਜ ਕਿਰਪਾ, ਬੜਾ ਫੋਨ ਆਇਆ, ਬੜਾ ਵੀਰ ਭਰਾ ਪਿਆਰ ਬਖਸ਼ਿਆ।
ਅੱਛਾ।
ਆ ਵੀ ਬਾਕੀ ਵੀਰ ਜੀ ਹੁਣੇ ਵਹਿੜਾਂ ਆਈਆਂ ਤੁਹਾਡੇ ਸਾਹਮਣੇ ਜੇ, ਤੁਹਾਨੂੰ ਜੇ 15-20 ਮਿੰਟ ਬਹਿਣਾ ਪੈ ਗਿਆ।
ਅੱਛਾ।
ਤੇ ਜੇ ਹੁਣ ਨਾ ਹੀ ਨਵਾਈਆਂ ਧਵਾਈਆਂ ਇਦਾਂ ਪਾ ਲੱਗੇ ਆ, ਉਦਾਂ ਹੀ ਅਜੇ ਅਜੇ ਵਿਚਾਰੀਆਂ ਭੁੱਖੀਆਂ ਭੁੱਖੀਆਂ।
ਠੀਕ ਹੈ। ਇਹ ਮਤਲਬ ਜਿਸ ਤਰ੍ਹਾਂ ਪਿੱਛੋਂ ਆਈਆਂ ਵਾ ਬਿਲਕੁਲ ਉਸ ਤਰ੍ਹਾਂ ਹੀ ਆ। ਅਜੇ ਤੇ ਨਾ ਕੁਛ ਇਧਰੋਂ ਅਜੇ ਖਾਧਾ ਅਜੇ ਹੋਣੇ ਆ ਚਲੋ।
ਨਾ ਕੋਈ ਇਹਨਾਂ ਨੇ ਪਾਇਆ ਤੇ ਨਾ ਕੋਈ ਕੱਢਿਆ।
ਅਜੇ ਆਹ ਦੇਖ ਸਕਦੇ ਜੇ ਵੀ ਚਲੋ ਆਉਂਦਿਆਂ ਦੈ ਪਈਆਂ ਵਾ ਖਾਣ, ਇਹ ਵੀ ਚੀਜ਼ ਦਾ ਵਾਧਾ ਹੁੰਦਾ ਵਾ।
ਪੱਠੇ ਵਿਚਾਰੇ ਹਾਂ
ਪਹਿਲਾਂ ਕਿਹੜੀ ਵਿਖਾ ਦਈਏ? ਪਹਿਲਾਂ ਆਹੀ ਵਿਖਾ।
ਇਹ ਉਹ ਖਾ ਵੀਰ ਜੀ।
ਉਸ ਤਰ੍ਹਾਂ ਇਹ ਆ ਵੀ ਚਲੋ ਰਾਜੀ ਆ।
ਰਾਜੀ ਆ ਤੇ ਇਹ ਵੀਰ ਜੀ ਛਿੱਗੀ ਲੱਗੀ ਆ ਮੂੰਹ ਤੇ ਦੂਜੇ ਸੂਏ ਨੇ ਸੂਣਾ।
ਅੱਛਾ। ਅੱਛਾ।
ਬਾਕੀ ਠੰਡੀ ਸੀਲ ਆ, ਕੁਛ ਨਹੀਂ ਆਂਦੀ, ਭਾਵੇਂ ਇਦਾਂ ਬੈਠੇ ਰਹੋ ਥੱਲੇ।
ਬਾਕੀ ਥਣ ਵੀਰ ਜੀ ਵਿਖਾਓ ਕਿਹੜੀ ਕੁਆਲਿਟੀ
ਹਾਂਜੀ, ਆਹ ਦੇਖ
ਥਾਣ ਵਿਖਾ ਲਓ ਆ ਕੇ ਕਿੱਦਾਂ
ਦਾ
ਸਕਦੇ ਜੇ,
ਦਾ।
ਥਾਣ, ਬਹੁਤ ਸਪੈਸ਼ਲ।
ਉਸ ਤਰ੍ਹਾਂ ਠੰਡੀ ਧੀਰੀ ਆ।
ਹਾਂਜੀ, ਥਾਣ
ਕਿੰਨਾ ਕੁ ਦੁੱਧ ਉਸ ਤਰ੍ਹਾਂ ਕੱਢੀ ਜਾਊਗੀ ਆ?
ਬਾਕੀ ਵੀਰ ਜੀ ਵੇਲ ਨੂੰ ਵੇਖੋ ਕਿੱਡੀ ਵੱਡੀ ਆ, ਤੇ ਕੋਈ ਛੋਟੀ ਵੱਛੀ ਨਾ ਸਮਝੇ, ਤੇ ਰਾਜੀ ਪੂਰੀ ਗੁੰਦ ਵੀ ਗੋਲ ਵਹਿੜ ਆ।
ਹਾਂਜੀ। ਤੇ ਕਿੰਨਾ ਕੁ ਤਰ੍ਹਾਂ ਦੁੱਧ ਇਹਨੇ ਕੱਢੀ ਜਾਣਾ ਵਾ?
ਦੁੱਧ ਦੇ ਵੀਰ ਜੀ ਘਰ ਵਾਲਿਆਂ ਦੇ ਵੀ ਆਪਾਂ ਪਹਿਲੇ ਸੂਬੇ 14-15 ਕਿਲੋ ਚੋਇਆ, ਬਾਕੀ ਕੋਈ ਵੀਰ ਆਪਣੀ ਸਮਝ ਵਰਤੇ,
ਹਾਂਜੀ। ਠੀਕ ਹੈ ਜੀ।
ਦੁੱਧ ਵੀਰ ਜੀ ਸੇਵਾ ਦਾ, ਗੱਭਣਾ ਨੇ ਹੋਣਾ, ਥਣ ਪਾਸ ਕਰਾਉਣੇ ਆ ਉਹਨਾਂ ਨੂੰ।
ਬਾਕੀ ਤੋਂ ਘੱਟ ਕੇ ਦਊਗੀ ਸੇਵਾ ਦਾ ਦੁੱਧ ਹੀ ਏ।
ਤੋਰੋ ਹਾਂ ਫਿਰ ਇੱਕ ਵਾਰੀ।
ਦੁੱਧ ਤੇ ਸੇਵਾ ਦਾ ਜਿੰਨਾ ਕੋਈ ਪਾ ਲੂਗਾ। ਬਾਕੀ ਆ ਵੀ ਰਾਜੀ ਆ, ਠੰਡੀ ਸੀਲ ਆ।
ਅਜੇ ਵੀਰ ਜੀ ਵੱਛੀ ਬਣਨੀ ਬੜੀ ਆ।
ਢਾਲਾਂ ਢਾਲਾਂ ਬੜੀਆਂ ਨੇ ਥੱਲੇ।
ਇੱਥੇ ਭਾਵੇਂ ਹੱਥ ਲੱਗ ਲਾ ਦੋ
ਏਦਾਂ ਠੰਡੀ ਸੀਲ ਆ, ਕੁਛ ਨਹੀਂ ਆਂਦੀ ਭਾਵੇਂ
ਬਾਕੀ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ, ਹੱਲੇ ਹਜੇ ਹੁਣੇ ਹੀ ਗੱਡੀ 'ਚੋਂ ਲੱਥੀਆਂ ਤੇ ਕੋਈ ਪਰਵਾਹ ਨਹੀਂ ਆ ਉਹੋ ਜੀ।
ਆ ਵੇਖੋ ਭਾਵੇਂ ਜਿੱਧਰੋਂ ਹੀ ਮਰਜ਼ੀ ਬਹਿ ਜਾਓ, ਠੰਡੀ ਸੀਲ ਆ ਵਿਚਾਰੀ।
ਠੀਕ ਆ, ਤੇ ਉਸ ਤਰ੍ਹਾਂ ਵੀ ਰਾਜੀ ਪੂਰੀ ਆ, ਨਿੱਗਰ ਆ ਜਰਸੀ ਪੂਰੀ।
ਪੂਰੀ ਰਾਜੀ ਆ, ਨਹੀਂ ਕੋਈ ਲਿੱਸੀ ਨਹੀਂ ਤੇ।
ਇਹ ਆ ਵੀ ਚਲੋ ਜਿੰਨਾ ਘਰੇ ਰੱਖਣੀ ਹੈ, ਘਰ ਰੱਖਣ ਲਈ ਚੰਗੀ ਹੈ। ਥੱਲੇ ਵੀ ਚੰਗੀ ਭਰੀ ਜਾਣੀ। ਅਜੇ ਹਵਾਨੇ 'ਚ ਵੱਟ ਕਾਫੀ ਆ,
ਅਜੇ ਦਿਨ ਵੀਰ ਜੀ ਹਫ਼ਤਾ ਕੁ ਲੈ ਜਾਣਾ, ਹਫ਼ਤਾ ਖੰਡ ਲੈ ਜਾਊਗੀ।
ਹਫਤੇ ਦੇ ਲਾਗੇ ਬੰਨੇ ਨੇ ਟਾਈਮ ਲੈ ਜਾਣਾ ਵਾ।
ਬਾਕੀ ਵੀਰ ਜੀ ਹੈ ਸੰਘਣੇ ਦੁੱਧ ਵਾਲੀ ਆ, ਚੰਗੀ ਫੈਟ ਆਊਗੀ।
ਹਾਂਜੀ, ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ?
ਮੁੱਲ ਵੀਰ ਜੀ ਜੇ ਤੇ ਵੈੜ ਸਵਾ ਕੇ ਵੇਚ ਗਏ ਤੇ ਫਿਰ ਤਾਂ ਤੁਹਾਨੂੰ ਪਤਾ ਵੀ 52 53,000 ਦੀ ਵੇਚ ਦਈਦੀ ਆ, ਪਰ ਹੁਣ ਸਾਂਭ ਛੱਡ ਕੇ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ,
ਹਾਂਜੀ, 46,000 ਦੀ ਵੀ ਦੇ ਦਾਂਗੇ।
ਕਰ ਦਈਏ ਮਨ ਤਾਂ ਕਰ ਦੋ, ਤੁਸੀਂ ਕਰ ਦੋ ਆਪ।
ਕਰਾ ਲਓ ਬਾਕੀ ਤੁਸੀਂ ਵੀਰ ਜੀ, ਕੋਈ ਨਹੀਂ ਕਰਾ ਲਓ
ਤੁਸੀਂ ਦੱਸ ਦਿਓ।
ਅਜੇ ਹੁਣੇ ਆਈਆਂ ਵਾ, ਜਾਣਦੀ ਆ, ਕੁਛ ਨਹੀਂ ਹੁੰਦਾ ਅਜੇ, ਕਿਹੜੇ ਇਹਨਾਂ ਨੇ ਇੱਥੋਂ ਪੱਠੇ ਖਾ ਲਏ ਆ।
2000 ਘੱਟ ਕਰ ਦਾਂਗੇ ਔਰ 44 ਦੀ ਦੇ ਦਈਏ।
44 ਦੀ ਨਾ ਦਈਏ, ਹੋਰ ਕਰ ਦਈਏ 1000 ਤੋਂ 1000, 42,000 ਦੀ ਦੇ ਦਈਏ।
ਹਾਂਜੀ,
ਵੀਰ ਜੀ। 42,000 ਯੈਸ ਨੂੰ ਦੇ ਦਾਂਗੇ।
ਜੱਸ ਨੂੰ ਹੀ ਫਿਰ ਵੀਰ ਜੀ
ਅੱਛਾ,
ਬਾਕੀ ਇਹ ਆ ਵੀ ਕੋਈ ਵੀਰ ਭਰਾ ਗਾੜੀ ਖਰਕੇ ਚ ਚਾਹ ਪਾਣੀ ਲੈ ਸਕਦਾ, ਕੋਈ ਵਪਾਰੀ ਭਰਾ ਵੀ ਖੜ ਸਕਦਾ ਵਾ।
42,000 ਆ। ਬਾਕੀ
ਠੀਕ ਆ।
ਹਾਂਜੀ,
ਹਾਂਜੀ ਹਾਂਜੀ,
ਰਾਜੀ ਆ ਵੀਰ ਜੀ ਵਸ਼ੀ ਪੂਰੀ।
ਇਹ ਚ ਛੋਟ ਛਾਪਾ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ। ਤੇ
ਇੱਕ ਜਰਸੀ ਆ ਗਈ
ਇਹ ਵੀਰ ਜੀ
ਹੁਣ
ਪਿਓਰ।
ਜਰਸੀ ਆ, ਇਹਦਾ ਥਣ ਭਾਂਡਾ ਵਿਖਾਲ ਦੋ ਥੋੜ੍ਹਾ ਜਿਹਾ।
ਆ ਵੀ ਜਰਸੀ ਆ, ਇਕੱਠੀਆਂ ਹੀ ਆਈਆਂ ਜਿਹੜੀਆਂ ਹੁਣੇ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਬੂਥੀ ਬਾਥੀ ਵਿਖਾਓ ਵੀਰ ਜੀ ਪਹਿਲਾਂ ਇੱਕ ਮਾੜੀ ਜੀ।
ਅਜੇ ਤੇ ਪੱਠਿਆਂ ਨੂੰ ਡਈਆਂ ਜੇ।
ਕਿੰਨਾ ਕੁ ਤੇਰਾ ਦੁੱਧ ਕੱਢੀ ਜਾਊਗੀ?
ਦੁੱਧ ਵੀਰ ਜੀ ਕੱਦ ਕਾਠ ਚੰਗਾ, ਵੇਲ ਵੂਲ ਵੀ ਚੰਗੀ ਆ, ਤੇ ਬਾਕੀ ਥਣ ਭਾਂਡਾ ਵੇਖ ਕੇ ਤੇ ਆਪਾਂ ਲੋਕਾਂ ਨੂੰ ਕਹਦੇ 20 ਕਿਲੋ, ਪਰ ਆਪਾਂ ਉਹ ਗੱਲ ਨਹੀਂ ਕਰਨੀ, ਦੁੱਧ 13 14 ਕਿਲੋ ਵੀਰ ਜੀ ਨਾਰਮਲ ਪਾ ਜੂਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਥਣ ਤੁਹਾਨੂੰ ਬਹੁਤ ਕੁਆਲਿਟੀ ਲਗਾ ਜੇ।
ਥਣ ਬੜਾ ਵਧੀਆ ਵੀਰ ਜੀ।
ਥਾਣੇ ਦੇ ਵੀ ਦੇਖ ਸਕਦੇ, ਚਾਰੇ ਥਾਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਜਿਹੜੇ
ਹਾਂਜੀ, ਬਾਕੀ ਵੇਖੋ ਗੋਹੇ
ਇਹ ਵੀ
ਲੱਗੇ।
ਨਾਲ ਲਿਬੜੀ
ਵੀਰ ਠੰਡੀ ਆ, ਵੇਖੋ ਡੰਗਰ ਜੇ ਹੁਣੇ ਹੱਥ ਨੀ ਲਾਉਂਦਾ ਥਣ ਵੇਖੋ, ਅਜੇ ਨਵਾਈ ਧਵਾਈ ਨਹੀਂ ਕਿਤੇ, ਵੇਖੋ ਕਰਮਾਂ
ਇਹ ਵੀ
ਆ, ਗੋਹੇ ਨਾਲ
ਵਾਲੀ ਦੇ।
ਅਜੇ ਉਤਰਾ ਹੀ ਲਿਬੜੀ ਆ ਜਿਸ ਤਰ੍ਹਾਂ ਪਿੱਛੋਂ
ਲਿਬੜੀਆਂ ਨੇ।
ਹਾਂਜੀ,
ਆਈ ਆ।
ਬਾਕੀ ਫੇਸ ਕੁਆਲਿਟੀ ਵਿਖਾ ਦਿਓ ਵੀਰ ਜੀ,
ਚਿਹਰਾ
ਬਾਕੀ ਵੇਖੋ
ਪਿਓਰ ਜਰਸੀ ਆ।
ਵਿਖਾ ਦਈਏ।
ਚਲੋ ਤੋੜ ਦੋ,
ਬਣੂਗੀ ਚੰਗੀ ਵੀਰ ਜੀ, ਥੱਲੇ ਵੀ ਢਿੱਲਾਂ ਢਾਲਾਂ ਚੰਗੀਆਂ ਜਿਹੜੇ ਦੀ।
ਉਸ ਤਰ੍ਹਾਂ ਇਹ ਆ ਵੀ ਚਲੋ ਸਫ਼ਰ ਚੋਂ ਆਈ ਆ, ਉਹਦੇ ਕਰਕੇ ਥੋੜੀਆਂ ਭੁੱਖੀਆਂ ਭੱਖੀਆਂ ਵਾ।
ਸਾਰੀਆਂ
ਲੈ ਜਾ ਸਿੱਧੀ ਲੈ ਜਾ ਉੱਥੇ ਕੋਈ ਕਮਾਲ ਕਰ।
ਸਿੱਧੀ ਲੈ ਜਾਓ ਬੱਬੂ ਕਰੀ
ਅਜੇ ਇਹ ਵੀ ਥੱਲੇ ਚੰਗੀ ਭਰ ਜੂਗੀ।
ਅਜੇ ਤਾਂ ਉਦਾਂ ਵੇਖ ਲਓ ਗੋਹਾ ਲੱਗਾ ਗੱਡੀ ਵਾਲਾ ਹੀ।
ਚਲੋ ਬੰਦ ਆ ਫਿਰ ਇਹਨੂੰ।
ਬੰਦ ਬੱਬੂ।
ਚਲਾ
ਬਾਕੀ ਵੀਰ ਜੀ ਆਹ ਵੇਖੋ ਢਿੱਲਾਂ ਕਿੰਨੀਆਂ ਜੇ, ਐਨੂੰ ਖਾ ਵੀਰ ਜੀ ਬਣਾ ਇੱਧਰ ਆ।
ਆ ਕਰੀ ਥਾਣ ਇਧਰੋਂ ਆ ਦੇਖ ਸਕਦੇ ਥਾਣੇ ਦੇ,
ਥਣ ਵਿਖਾ ਲਓ
ਬਹੁਤ ਪਿਆਰਾ ਥਣ, ਮੋਟਾ ਥਣ ਹੈ ਵੀਰ ਜੀ ਵਿੱਥਾਂ ਵਾਲਾ।
ਤੇ ਬਾਕੀ ਇਹ ਢਿੱਲਾ ਢੁੱਲਾ ਹਵਾਨੇ ਚ ਕਾਫੀ ਆ।
ਮੈਂ ਇੱਧਰ ਵੇਖੋ ਵੀਰ ਜੀ, ਅਜੇ ਕਿੰਨੀਆਂ ਬੱਦਰਾਂ ਪਈਆਂ ਵੇਖੋ, ਆ ਸਾਰੀਆਂ ਭਰ ਕੇ ਸੂਣਾ ਇਹਨੇ।
ਹਾਂਜੀ,
ਚੱਲ ਪੁੱਤ ਆਹ ਵੇਖੋ ਹੁਣ।
ਢਿੱਲ ਵੇਖੋ ਥੱਲੇ
ਤੇ ਬਾਕੀ ਇਹ ਆ ਵੀ ਸ਼ਾਂਤ ਸੁਭਾਅ ਦੀਆਂ ਵਾ ਦੋਵੇਂ ਗਾਵਾਂ।
ਠੰਡੀਆਂ ਨੇ।
ਤੇ ਇਹਦਾ ਫਿਰ ਮੁੱਲ
ਇਹ ਤਾਂ ਮੁੱਲ ਵੀਰ ਜੀ ਬਿਲਕੁਲ ਜਾਇਜ਼ ਹੀ ਦੇ ਦੇਣੀ ਆ।
ਕਿੰਨੇ ਦੀ?
ਵੱਛੀ ਵੀਰ ਜੀ ਇਹ ਵੀ ਜੇ ਸਵਾ ਕੇ ਵੇਚੀਏ ਤੇ ਫਿਰ ਇਹ ਵੀ ਵੱਛੀ 45,000 ਦੀ ਵੇਚ ਦਈਦੀ ਆ, ਤੇ ਬਾਕੀ ਸਾਂਭ ਛੱਡ ਕੇ ਦੇ ਦਾਂਗੇ 40,000 ਦੇ ਦਾਂਗੇ ਵੀਰ ਜੀ।
ਹਾਂਜੀ, ਅੱਛਾ, ਕਰ ਦਈਏ ਹੋਰ ਮਾਨ ਕਰ ਦੋ ਵੀਰ ਜੀ, ਤੁਸੀਂ ਕਰ ਦੋ।
ਕਰਾ ਲਓ ਬਾਕੀ ਵੀਰ ਜੀ ਉਹਨਾਂ ਕੋਲ।
2000 ਹੋਰ ਛੱਡ ਦਿੰਦੇ, 38 ਦੀ ਦੇ ਦਈਏ।
38 ਦੀ ਨਾ ਦਈਏ। ਹੋਰ ਇਹਦਾ ਤਾਂ ਗੋਹਾ ਵੀ ਨਹੀਂ ਲਾਇਆ ਤੁਸੀਂ।
ਠੀਕ ਜੇ, ਵੱਛੀ ਚੰਗੀ ਜੇ।
ਅੱਗੇ ਜਿਸ ਤਰ੍ਹਾਂ ਵਪਾਰੀ ਕਹਿੰਦੇ ਹੁੰਦੇ ਵੀ ਅਸੀਂ ਗੋਹਾ ਲਾਉਣ ਦੇ ਪੈਸੇ ਵੱਟਣੇ, ਇਹਦਾ ਤੇ ਗੋਹਾ ਵੀ ਨਹੀਂ ਲਾਇਆ।
ਇਹਦੇ ਪੈਸੇ ਕੱਟ ਦਾਂਗੇ। ਗੋਹਾ ਲਾਇਆ, ਗੋਹਾ ਲਾਉਣ ਦਾ ਸ਼ੈਂਪੂ ਸਾਬਣ ਦਾ ਹੋਰ ਘੱਟ ਕਰ ਦਿੰਦੇ ਆ।
ਇਹਦਾ ਤਾਂ ਸ਼ੈਂਪੂ ਸ਼ੈਂਪੂ ਵੀ ਨਹੀਂ ਲੱਗਾ ਕੋਈ, ਉਹ ਵੀ ਨਹੀਂ ਖਰਚਾ ਆਇਆ ਕੋਈ।
ਬਾਕੀ ਵੀਰ ਜੀ, ਤੁਹਾਨੂੰ ਪਤਾ ਵੀ ਜਰਸੀ ਦੀ ਡਿਮਾਂਡ ਜ਼ਿਆਦਾ ਵਾ ਤੇ ਹੱਥਾਂ ਲੈਵਲ ਥੋੜੇ ਘੱਟ
ਹਾਂਜੀ।
ਥਣ ਥੁਣ ਚੰਗਾ ਲੱਗਾ ਜੇ।
ਲੱਭਦੀਆਂ ਵਾ, ਤਦ ਕਰਕੇ ਵੀਰ ਜੀ ਬਾਕੀ
ਹਾਂਜੀ ਹਾਂਜੀ।
ਜੇ ਤੁਸੀਂ ਦੱਸ ਦਿਓ ਜ਼ਿਆਦਾ, ਤੁਹਾਨੂੰ ਜ਼ਿਆਦਾ ਜ਼ਿਆਦਾ
ਕਰਾ ਲਓ ਮਾਨਤਾਨ ਵੀਰ ਜੀ, ਕੋਈ ਗੱਲ ਨਹੀਂ ਆ।
35,000 ਦੀ ਕਰ ਦਈਏ ਜੱਸ ਨੂੰ ਹੀ।
ਉਹਦੇ ਚੋਂ ਵੀਰ ਜੀ ਛੋਟ ਕਰ ਦਾਂਗੇ ਬਸ।
ਛੋੜ ਛੱਪਾ ਹੀ ਹੋਣਾ
ਹੁਣ ਕੋਈ ਵੀਰ ਭਰਾ ਬਹੁਤੀ ਕਸਾਈ ਨਾ ਕਰੇ, ਵੱਛੀਆਂ ਚੰਗੀਆਂ ਵਾ, ਕੋਈ ਵੀ ਖੜ ਕੇ ਸਾਂਭ ਕੇ ਤੇ ਚਲੋ ਜਲ ਪਾਣੀ ਲੈ ਸਕਦਾ ਆਪਣਾ।
ਅੱਛਾ ਅੱਛਾ, ਠੀਕ ਆ, ਠੀਕ ਹੈ ਜੀ।
ਹਾਂਜੀ ਵੀਰ ਜੀ,
ਤੇ ਬਾਕੀ ਚਲੋ ਇੱਥੇ ਆਓ ਆਪਣੀਆਂ ਪਾਸ
ਪਾਸ
ਆਪਣੀ ਤਸੱਲੀ
ਕਰਕੇ ਤੇ ਵੇਖ ਚਾਖ ਕੇ ਤੇ ਤਸੱਲੀ ਕਰਕੇ ਖੜੋ ਜੀ।
ਕਰਕੇ ਤਸੱਲੀ ਕਰਕੇ ਖੜੋ ਵੀਰ ਜੀ। ਦੋਵੇਂ ਦੂਜਾ ਸੂਆ ਵੀਰ ਜੀ।